ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਹੁੰਚੇ ਹਾਂ ਬਾਈ ਜੀ ਮੰਡੀ ਧਨੌਲਾ। ਬਹੁਤ ਚੰਗੀਆਂ ਮੱਝਾਂ ਇੱਥੇ ਪਹੁੰਚੀਆਂ ਹੋਈਆਂ, ਬੂਰੀਆਂ, ਕਾਲੀਆਂ, ਬਹੁਤ ਹੀ ਵਧੀਆ। ਕਰਦੇ ਗੱਲ। ਆਪਣੀ ਹੈ ਬਾਈ ਇਹ ਮੱਝ? ਆਪਣੀ ਕਿਹੜੀ ਆ? ਆ ਜਾ ਉਰੇ। ਬਹੁਤ ਸੋਹਣੀ ਝੋਟੀ ਲੈ ਕੇ ਪਹੁੰਚਿਆ ਹੋਇਆ ਬਾਈ। ਕਿਹੜੇ ਸੂਏ ਸੂਈ ਹੈ ਬਾਈ ਇਹ? ਦੂਜੇ। ਕਿੰਨਾ ਕੁ ਦੁੱਧ ਪਾ ਦੂ?
ਦੁੱਧ ਹੈਗਾ 11 12 ਲੀਟਰ।
ਤੇ ਕੀ ਰੇਟ ਕਰਤਾ?
1.35।
1.35। ਕਿਹੜੇ ਪਿੰਡੋਂ ਆਇਆ?
ਲੌਂਗੋਵਾਲ।
ਠੀਕ ਆ ਬਾਈ। ਹੋਰ ਵੀ ਆਪਣੀ ਕਿੱਕੀ ਆ ਇਹ? 1.35 ਮੰਗਦਾ ਬਾਈ।
बहुत अच्छे जंगल की है।
ਬਹੁਤ ਚੰਗੀਆਂ ਮੱਝਾਂ ਮੰਡੀ ਧਨੌਲਾ ਤੇ ਪਹੁੰਚੀ। ਬਹੁਤ ਵਧੀਆ ਮੱਝ ਲੈ ਕੇ ਆਇਆ ਬਾਈ, ਬਹੁਤ ਵੱਡੇ ਅਡਰ ਵਾਲੀ। ਲੈ ਲੱਗਦਾ ਲੇਵਾ। ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ। ਬੰਨ੍ਹ ਲਾ ਕਿਤੇ ਬਸ। ਬਹੁਤ ਚੰਗੀ ਮੱਝ ਲੈ ਕੇ ਆਇਆ ਬਾਈ ਮੰਡੀ ਧਨੌਲਾ ਤੇ, ਗੱਲਬਾਤ ਕਰ ਲੈਨੇ ਆਪਾਂ।
ਨਹੀਂ ਨਹੀਂ ਬਈ, ਕਰ ਦਿੰਦਾ ਕਿ ਤੇਰਾ ਖੜੇ।
ਬੰਨ੍ਹ ਦੇ, ਬੰਨ੍ਹ ਦੇ, ਕਰ ਲੈਣੇ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ।
ਕਿਹੜੇ ਪਿੰਡ ਪਹੁੰਚੇ ਆ?
ਧਨੌਲਾ ਮੰਡੀ ਜੀ।
ਐਦਾ ਇੱਥੋਂ ਖਾਸ ਹੀ?
ਹਾਂਜੀ।
ਤੇ ਸੂਈ ਬਈ ਮੱਝ ਇਹ?
ਨਾ, ਗੱਭਣ ਆ ਜੀ।
ਕਿਹੜੇ ਸੂਏ ਦੀ?
ਤੀਜੇ ਸੂੰਦੀ ਹੈ ਜੀ।
ਕਿੰਨਾ ਕੁ ਦੁੱਧ ਪਾ ਦੂ?
ਦੁੱਧ ਪਾ ਦੂ 15 ਜੀ।
ਪਾ ਦੂ ਖੁੱਲ੍ਹਾ ਹਨਾ?
ਆਰਾਮ ਨਾਲ।
ਕੀ ਰੇਟ ਕਰਤਾ?
ਇਹਦਾ 1 ਲੱਖ ਰੁਪਇਆ ਜੀ।
ਲੈਣ ਦੇਣਾ। 1 ਲੱਖ ਰੇਟ ਆ ਬਾਈ ਦਾ, ਬਹੁਤ ਵਧੀਆ ਮੱਝ ਆ। ਹੋਰ ਵੀ ਆਪਣੀ ਕੋਈ?
ਹੋਰ ਤਾਂ ਹਾਂ, ਅੱਗੇ ਵੀ ਹੈ।
ਆ ਜਾ ਮਾੜਾ ਜਿਹਾ। ਕਿਹੜੀ ਇਹਨਾਂ ਚੋਂ?
ਆ ਵੀ ਆਪਣੀ ਹੈ।
ਆ ਵੀ ਆਪਣੀ ਹੈ। ਕਿਹੜੇ ਸੂਏ ਸੂਈ ਆ ਇਹ?
ਇਹ ਦੂਜੇ ਜੀ।
ਸੂਈ ਪਈ ਆ?
ਹਾਂ, ਸੂਈ ਵੀ।
ਇਹ ਕਿੰਨਾ ਕੁ ਦੁੱਧ ਦੇਊ?
ਦੁੱਧ 11 ਕਿਲੋ ਥੱਲੇ ਜੀ।
11 ਕਿਲੋ ਦੁੱਧ ਆ ਥੱਲੇ ਬਾਈ ਜੀ, ਤੇ ਦੂਜੇ ਸੂਏ ਸੂਈ ਪਈ ਆ।
ਮਗਰ ਕੱਟੀ ਹੈ।
ਮਗਰ ਕੱਟੀ ਆ, ਪਿੱਠ ਪੁੜੀ ਥਣ ਲੇਵੇ ਦੀ ਸਾਫ ਆ ਝੋਟੀ। ਇਹਦਾ ਕੀ ਰੇਟ ਕਰਤਾ?
1.5 ਜੀ।
1.5 ਜਾਇਜ਼ ਰੇਟ ਆ ਦੋਹਾਂ ਦੇ ਬਾਈ ਦੇ, ਕੋਈ ਵੱਧ ਨਹੀਂ।
ਇੱਕ ਦੀ ਦੇ ਦਿਆਂਗੇ।
1 ਲੱਖ ਪੂਰੇ ਦੀ ਦੇ ਦਿਆਂਗੇ ਬਾਈ ਕਹਿੰਦਾ। ਬਹੁਤ ਚੰਗੀਆਂ ਝੋਟੀਆਂ, ਲੋਕਲ ਹੀ ਆ ਬਾਈ, ਧਨੌਲਾ ਮੰਡੀ ਤੋਂ।
ਬਹੁਤ ਵਧੀਆ। ਹੋਰ ਤਾਂ ਨਹੀਂ ਕੋਈ?
ਬਸ।
ਇੱਕ ਬੰਦਾ ਹੋਰ ਭੇਜਦਾ ਮੈਂ ਤੇਰੇ ਕੋਲ। ਇਹਨੂੰ ਦਿਖਾ ਤੋਰ ਕੇ ਬਾਈ ਨੂੰ। ਬੜਾ ਸੌਂਕਣਾ ਬਾਈ ਨੂੰ। ਤੋਰੀ ਯਾਰ, ਇੱਕ ਵਾਰੀ ਹੋਰ ਤੋਰ।
ਵੱਧ ਗਈ।
ਪਾ ਦੇ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।